ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ J S D Punjab media. ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਜੀ ਦੇ ਨਾਲ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਜੀ ਤੁਹਾਨੂੰ ਹਰੇਕ। ਅੱਜ ਅਸੀਂ ਪਹੁੰਚੇ ਹਾਂ ਜੀ ਕੋਟਕਪੂਰਾ ਸ਼ਹਿਰ ਦੇ ਵਿੱਚ। ਅਸੀਂ ਅੱਜ ਤੁਹਾਨੂੰ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਪਲੇ ਬੈਕ ਵਿੱਚ ਬਹੁਤ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਅਮਨ ਕੋਟਕਪੂਰਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭਰਾ, ਭੈਣ ਭਰਾ ਜਿੰਨੇ ਵੀ ਕੈਮਰੇ 'ਚ ਦੇਖ ਰਹੇ ਨੇ। ਸੋ
ਠੀਕ ਹੈ ਵੀਰ ਜੀ, ਮੈਂ ਅ, ਤੁਸ- ਤੁਹਾਡੇ ਬਹੁਤ ਸਾਰੇ Song ਆਏ ਆ, ਸਿਰਫ ਤੁਸੀਂ ਉਹਨਾਂ ਸਿਰਫ ਗਾਣੇ ਗਾਏ ਆ, ਉਹ ਕਿਸੇ ਵਿੱਚ ਵੀ ਵੀਡੀਓ ਨਹੀਂ ਕੀਤੀ, ਤੇ ਅਸੀਂ ਜਾਣਨਾ ਚਾਹਾਂਗੇ ਤੁਸੀਂ ਅਜਿਹਾ ਕਿਉਂ ਕਰਦੇ ਹੋ?
ਵੀਡੀਓ ਦਾ ਹੀ ਕੋਈ ਜ਼ਿਆਦਾ ਮੈਨੂੰ ਹੈ ਨਹੀਂ ਗਾ ਐਡਾ ਸ਼ੌਂਕ ਜੇ ਕਹਿ ਦਈਏ ਵੀ ਹਾਂ, ਪਰ ਇੱਕ ਦ ਇੱਕ ਟਾਈਮ ਮੈਂ ਗੱਲ ਕਰੀ ਸੀ ਵੀਡੀਓ ਦੀ ਅਤੇ ਐਨ ਡੀ ਆਰ ਗਾਣੇ ਦੀ ਅਸੀਂ ਵੀਡੀਓ ਕਰਕੇ ਆਏ ਸੀ ਚੰਡੀਗੜ੍ਹ ਦੇ ਵਿੱਚ, ਅਤੇ ਉਹ ਗਾਣਾ ਮੈਂ ਕਰਕੇ ਆਇਆ ਹੀ ਸੀ ਅਤੇ ਅਗਲੀ ਸਵੇਰ ਤਾਂ ਗਾਣਾ ਕਿਸੇ ਨੇ YouTube 'ਤੇ ਪਾਤਾ ਸੀ। ਉਹ ਇਹ ਨਹੀਂ ਮੈਨੂੰ ਪਤਾ ਵੀ ਉਹ ਮੇਰੇ ਯਾਰਾਂ ਦੋਸਤਾਂ ਦਾ ਕੰਮ ਸੀ ਜਾਂ ਉਹਨਾਂ ਦੇ ਟੀਮ ਵਾਲਿਆਂ ਦਾ ਕੰਮ ਸੀ। ਉਹ ਤੋਂ ਬਾਅਦ ਮੇਰਾ ਵੀਡੀਓ ਤੋਂ ਵਿਸ਼ਵਾਸ ਉੱਠ ਗਿਆ। ਉਹ ਤੋਂ ਬਾਅਦ ਮੈਂ ਗਾਣਿਆਂ ਦੀ ਵੀਡੀਓ ਨਹੀਂ ਕਰਦਾ। ਅਤੇ ਮੈਂ ਇੱਕ ਗਾਣੇ ਦੀ ਵੀਡੀਓ ਦੀ ਗੱਲ ਕੀਤੀ ਕਿਸੇ ਡਾਇਰੈਕਟਰ ਨਾਲ ਅਤੇ ਉਹ ਕਹਿੰਦਾ ਜੀ ਤੁਸੀਂ ਪੰਜਾਹ ਪਰਸੈਂਟ ਤੁਸੀਂ ਲਾ ਦਿਓ, ਪੰਜਾਹ ਪਰਸੈਂਟ ਅਸੀਂ ਲਾ ਦਾਂਗੇ ਅਤੇ ਐਡ ਪ੍ਰਮੋਸ਼ਨਾਂ ਲਾ ਦਾਂਗੇ ਅਸੀਂ। ਅਤੇ ਮੈਂ ਤਾਂ ਕਰਕੇ ਮੈਂ ਵਿਸ਼ਵਾਸ ਨਹੀਂ ਕਰਦਾ ਵੀਡੀਓ ਦੇ ਵਿੱਚ। ਜੇ ਚੱਲਣਾ ਹੋਇਆ ਗਾਣਾ ਤਾਂ ਐਮ ਪੀ ਥ੍ਰੀ ਵੀ ਚੱਲ ਜੂਗਾ। ਪਹਿਲਾਂ ਐਮ ਪੀ ਥ੍ਰੀ ਕਿਹੜਾ ਚੱਲਦੇ ਨਹੀਂ ਸੀ ਗਾਣੇ ਸਾਰੇ, ਪਹਿਲਾਂ ਐਮ ਪੀ ਥ੍ਰੀ ਹੀ ਸੁਣਦੇ ਸੀ ਪਹਿਲਾਂ ਨਾਲੇ। ਹਾਲਾਂਕਿ ਐਂ ਕਹਿੰਦੇ ਸੀ ਤੂੰ ਫਲਾਣਾ ਗਾਣਾ ਸੁਣਿਆ, ਹੁਣ ਕਹਿੰਦੇ ਯਾਰ ਤੂੰ ਫਲਾਣਾ ਗਾਣਾ ਦੇਖਿਆ। ਹੁਣ ਦੇਖਣ 'ਤੇ ਆ ਗਈ ਗੱਲ। ਗਾਣਾ ਸੁਣਨ 'ਤੇ ਅਤੇ ਦੇਖਣ 'ਚ ਬਹੁਤ ਫਰਕ ਹੈ, ਡਿਫਰੈਂਟ ਹੈ ਜੀ। ਕਿਉਂਕਿ ਜਦੋਂ ਆਪਾਂ ਸੁਣਾਂਗੇ ਫੀਲ ਆਪਾਂ ਨੂੰ ਫੇਰ ਹੀ ਆਊਗਾ ਗਾਣੇ ਦਾ, ਵੇਖਣ 'ਚ ਤਾਂ ਇਕੱਲਾ ਵੇਖੀ ਜਾਓ ਉਹਨੂੰ, ਉਹ 'ਚ ਕੀ ਹੈ ਇਹੋ ਜਿਹਾ।
ਹਾਂਜੀ।
ਹੂੰ
ਤੇ ਸਰ, ਅਸੀਂ ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਹਨ ਕਿ ਤੁਸੀਂ ਅੱਜ ਤੱਕ ਕਿਹੜੇ-ਕਿਹੜੇ ਗਾਣੇ ਗਾਏ ਹਨ, ਕਿਉਂਕਿ ਅਸੀਂ ਦੇਖਿਆ ਕਿਸੇ ਨੇ ਵੀ ਨਹੀਂ ਤੁਹਾਨੂੰ, ਸਿਰਫ ਅਸੀਂ ਤੁਹਾਡੇ ਗਾਣੇ ਸੁਣਿਆ, ਤੇ ਅਸੀਂ ਸੁਣਨਾ ਚਾਹਾਂਗੇ ਤੁਸੀਂ ਕਿਹੜੇ-ਕਿਹੜੇ ਗਾਣੇ ਅੱਜ ਤੱਕ ਕੀਤੇ ਨੇ।
ਮੇਰਾ ਗਾਣਾ ਆਇਆ ਸੀਗਾ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਾਣਾ ਆਇਆ ਸੀ ਐਨ ਡੀ ਆਰ, ਜਿਹਦਾ ਮੈਂ ਵੀਡੀਓ ਕਰਕੇ ਆਇਆ ਸੀ ਚੰਡੀਗੜ੍ਹ ਦੇ ਵਿੱਚ, ਅਤੇ ਉਹ ਗਾਣਾ ਮੇਰਾ ਹੋ ਗਿਆ ਸੀ ਲੀਕ।
ਹਾਂਜੀ।
ਅਤੇ ਉਹ ਤੋਂ ਬਾਅਦ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਗਾਣੇ ਕਰੇ ਆ ਜੀ, ਦੋ ਗਾਣੇ ਕਰੇ ਸੀ, ਪੋਇਜ਼ਨ ਅਤੇ ਆਜਾ ਸੋਹਣਿਆ। ਉਹ ਦੋਵੇਂ ਗਾਣੇ ਬਹੁਤ ਵਧੀਆ ਚੱਲ ਗਏ ਜੀ ਅਤੇ ਉਹ ਦੋਵੇਂ ਗਾਣਿਆਂ ਦੇ ਅੱਜ ਹਿੱਟ ਕਰਿਆ ਮੈਨੂੰ ਅਤੇ ਮੈਨੂੰ ਬਹੁਤ ਖੁਸ਼ੀ ਮੇਰੇ ਗਾਣੇ ਦੋ ਜਿਹੜੇ ਵੀ ਇਹ ਦੋ ਵਧੀਆ ਚੱਲੇ ਨੇ।
ਅਸੀਂ ਉਹਨਾਂ ਦੋ ਗਾਣਿਆਂ ਵਿੱਚੋਂ ਕਿਸੇ ਇੱਕ ਗਾਣੇ ਦੀਆਂ ਕੁਝ ਲਾਈਨਾਂ ਤੁਹਾਡੇ ਕੋਲੋਂ ਸੁਣਨੀਆਂ ਚਾਹਾਂਗੇ ਜੀ।
ਅਤੇ ਜਿਹੜਾ ਜ਼ਿਆਦਾ ਮੇਰਾ ਗਾਣਾ ਵਧੀਆ ਚੱਲਿਆ ਜੀ, ਤੁਹਾਨੂੰ ਮੈਂ ਉਹ ਸੁਣਾ ਦਿੰਦਾ, ਉਹ ਰੋਮਾਂਟਿਕ ਗਾਣਾ ਜੀ।
ਹਾਂਜੀ।
ਹੂੰ ਤੈਨੂੰ ਅੱਖਾਂ ਤੱਕਦੀਆਂ ਨੇ, ਤੂੰ ਦਿਲ ਵਿੱਚ ਵਸਦਾ ਏ, ਤੈਨੂੰ ਕਰਾਂ ਪਿਆਰ ਬੜਾ ਜੀ ਭਰ ਕੇ ਸੋਹਣਿਆ ਵੇ, ਤੂੰ ਆ ਜਾ ਸੋਹਣਿਆ, ਤੂੰ ਆ ਜਾ ਸੋਹਣਿਆ, ਤੂੰ ਆ ਜਾ ਸੋਹਣਿਆ, ਤੂੰ ਆ ਜਾ ਸੋਹਣਿਆ।
ਬਹੁਤ ਹੀ ਪਿਆਰੀ ਆਵਾਜ਼।
Thank you ਜੀ, thank you.
ਹਾਂਜੀ ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਤੁਸੀਂ ਮਿਊਜ਼ਿਕ ਲਾਈਨ 'ਚ ਕਿੰਨੇ ਟਾਈਮ ਤੋਂ ਹੋ?
ਮੈਂ ਘੱਟੋ ਘੱਟ ਜੀ ਮੈਂ ਮੈਨੂੰ ਹੋ ਗਏ ਆ ਪੰਦਰਾਂ ਕੁ ਦਸ ਪੰਦਰਾਂ ਸਾਲ ਮੈਨੂੰ ਹੋ ਗਏ ਆ, ਕਾਫੀ ਟਾਈਮ ਦਾ ਮੈਂ ਇਸ ਲਾਈਨ ਦੇ ਵਿੱਚ ਹਾਂ।
ਅੱਛਾ ਜੀ।
ਅਤੇ ਹਾਲਾਂਕਿ ਮੈਂ ਸਿੱਖੀ ਜਾਂਦਾ ਸੀ ਵੀ ਐਡਾ ਮੈਨੂੰ ਉਹ ਗਾਉਣ ਦਾ ਨਹੀਂ ਸੀ, ਪਰ ਜਿਵੇਂ ਜਿਵੇਂ ਟਾਈਮ ਸਮਾਂ ਲੰਘੀ ਗਿਆ, ਉਵੇਂ ਉਵੇਂ ਮੈਂ ਆਪਦਾ ਵੀ ਕੰਮ ਕਰ ਲਿਆ। ਜਦੋਂ ਦੋਵੇਂ ਗਾਣੇ ਮੇਰੇ ਵਧੀਆ ਚੱਲ ਗਏ, ਉਦੋਂ ਬਾਅਦ ਮੈਂ ਸਟੂਡੀਓ ਕਰ ਲਿਆ ਜੀ। ਫਿਰ ਮੈਂ ਆਪਦੇ ਗਾਣੇ ਆਪ ਹੀ ਬਣਾਉਣ ਲੱਗ ਗਿਆ, ਆਪ ਹੀ ਗਾਉਣ ਲੱਗ ਗਿਆ, ਆਪ ਹੀ ਲਿਖਣ ਲੱਗ ਗਿਆ।
ਅਤੇ ਉਸ ਤੋਂ ਬਾਅਦ ਮੇਰਾ ਇੱਕ ਜਿਹੜਾ ਵਧੀਆ ਹਿੱਟ ਗਾਣਾ ਹੋਇਆ ਸੀ ਪੋਇਜ਼ਨ ਜ਼ਹਿਰ, ਅਤੇ ਉਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਸੁਣਾ ਦਿੰਦਾ।
ਹਾਂਜੀ ਹਾਂਜੀ।
ਹੋ ਬੱਤੀ ਵਾਲੇ ਚੌਂਕ ਵਿੱਚ ਫੈਰ ਹੋ ਗਏ, ਨਾਲ ਕੋਟ ਕਪੂਰਾ ਪੂਰਾ ਸ਼ਹਿਰ ਸੀ। ਜੈ ਦਿਆਂ ਗੀਤਾਂ ਵਿੱਚ ਸੋਹਣੀਏ, ਹੋ ਆਪਣੇ ਵੀ ਬਣੇ ਇੱਥੇ ਗੈਰ ਸੀ। ਮੈਂ ਪਿਆਰ ਦੀ ਕਿਤਾਬ ਬਿੱਲੋ ਨਹੀਂ ਪੜ੍ਹਦਾ, ਪਿਆਰ ਦੀ ਕਿਤਾਬ ਬਿੱਲੋ ਨਹੀਂ ਪੜ੍ਹਦਾ, ਮੈਨੂੰ ਯਾਰੀ ਦਾ ਸਰੂਰ ਬੜਾ ਗੈਰ ਨੀ। ਹਾਓ ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਸੋਹਣੀਏ, ਸਾਡੀ ਅੱਖਾਂ ਦਾ ਸਰੂਰ ਬੜਾ ਜ਼ਹਿਰ ਨੀ। ਅੱਖਾਂ ਵਿੱਚ ਅੱਖਾਂ ਨਾ ਤੂੰ ਪਾ ਸੋਹਣੀਏ, ਸਾਡੀ ਅੱਖਾਂ ਦਾ ਸਰੂਰ ਬੜਾ ਜ਼ਹਿਰ ਨੀ।
ਬਹੁਤ ਹੀ ਪਿਆਰਾ Song।
Thank you, thank you.
ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਹਾਡੀ ਫੈਮਿਲੀ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਕਿਸ ਦੀ ਸੀ?
ਸਭ ਤੋਂ ਵੱਧ ਸਪੋਰਟ ਤਾਂ ਮੇਰੀ ਮਾਤਾ ਜੀ ਦੀ ਰਹੀ ਹੈ ਜੀ, ਬਹੁਤ ਸਪੋਰਟ ਕਰਦੇ ਨੇ। ਅਤੇ ਜਦੋਂ ਮੈਨੂੰ ਕੋਈ ਨਹੀਂ ਸੀ ਹੈ ਨਾ ਵੀ ਮੈਨੂੰ ਮੌਕਾ ਦਿੰਦਾ ਜੀ, ਮੌਕਾ ਤਾਂ ਚਲੋ ਕੋਈ ਵੀ ਨਹੀਂ ਦਿੰਦਾ, ਉਹ ਕਹਿਣ ਦੀਆਂ ਗੱਲਾਂ ਨੇ, ਸਭ ਕਹਿ ਦਿੰਦੇ ਨੇ ਜੀ ਆਪਾਂ ਤੇਰੇ ਨਾਲ ਖੜ੍ਹੇ ਹਾਂ, ਆਪਾਂ ਐਂ ਕਰਦੇ ਜਾਂ ਉਹ, ਸਭ ਗੱਲਾਂ ਨੇ ਜੀ, ਸਭ ਊਂ ਹੀ ਮਾਰਦੇ ਨੇ, ਕੋਈ ਇਸ ਕਿਸੇ ਦੀ ਸਪੋਰਟ ਕਰਨ ਨਹੀਂ ਆਉਂਦਾ। ਠੀਕ ਹੈ ਜੀ। ਮੈਂ ਵਧੀਆ ਆਪਦਾ ਜਿਹੜਾ ਚੱਲਿਆ, ਉਹ ਥੋੜ੍ਹਾ ਚੱਲਿਆ ਭਲਾ ਜ਼ਿਆਦਾ ਚੱਲਿਆ, ਆਪਦੇ ਦਮ 'ਤੇ ਚੱਲਿਆ ਜੀ, ਕਿਸੇ ਦਾ ਨਾਂ ਲੈ ਕੇ ਜਾਂ ਕਿਸੇ ਨੂੰ ਗਾਲਾਂ ਕੱਢ ਕੇ ਨਹੀਂ ਮੈਂ ਇੱਥੇ ਪਹੁੰਚਿਆ। ਮੇਰੀ ਮਾਤਾ ਜੀ ਨੇ ਬਹੁਤ ਸਪੋਰਟ ਕਰੀ। ਜਦੋਂ ਪਤਾ ਲੱਗਿਆ ਮੇਰੀ ਮਾਤਾ ਨੂੰ ਵੀ ਮੇਰੇ ਗਾਣੇ ਆਹ ਵਾਲੇ ਹਿੱਟ ਹੋ ਗਏ, ਮੇਰੀ ਮਾਤਾ ਰੋਣ ਲੱਗ ਗਈ ਵੀ ਮੈਨੂੰ ਬਹੁਤ ਖੁਸ਼ੀ ਹੈ ਜਦੋਂ ਮਾਤਾ ਰੋ ਕੇ ਮੈਨੂੰ ਗਲ ਨਾਲ ਲਾਇਆ, ਚੱਲ ਪਰਮਾਤਮਾ ਨੇ ਤੇਰੀ ਕਿਤੇ ਨਾ ਕਿਤੇ ਸੁਣ ਲਈ।
ਤੇ ਸਰ, ਤੁਸੀਂ ਸਿਰਫ ਐਮ ਪੀ ਥ੍ਰੀ ਸੌਂਗਸ ਹੀ ਕਿਉਂ ਕਰਦੇ ਹੋ?
ਐਮ ਪੀ ਥ੍ਰੀ ਮੈਂ ਤੁਹਾਨੂੰ ਦੱਸਿਆ ਜੀ, ਵੀਡੀਓ ਦਾ ਕਰਕੇ ਮੈਨੂੰ ਕੋਈ ਬਾਹਲਾ ਹੈ ਨਾ ਮੈਨੂੰ ਵਿਸ਼ਵਾਸ ਨਹੀਂ ਗਾ।
ਅੱਛਾ ਜੀ।
ਵੀਡੀਓ ਡਾਇਰੈਕਟਰਸ ਨੇ ਜਿਹੜੀ ਵੀ ਟੀਮ ਵਰਕ ਕਰਦੀ ਆ, ਉਹ ਉਹਨਾਂ 'ਤੇ ਮੈਨੂੰ ਵਿਸ਼ਵਾਸ ਨਹੀਂ ਗਾ, ਕਿਉਂਕਿ ਮੇਰਾ ਪਹਿਲਾਂ ਵੀ ਗਾਣਾ ਲੀਕ ਕਰਤਾ ਜੀ, ਐਨ ਡੀ ਆਰ ਗਾਣਾ ਮੇਰਾ ਨਾ ਲੀਕ ਕਰਤਾ ਜੀ, ਉਹ ਅਨਮਿਕਸ ਗਾਣਾ ਸੀ ਸਾਰਾ ਟੋਟਲੀ, ਤੁਸੀਂ YouTube 'ਤੇ ਵੇਖਿਓ, ਐਨ ਡੀ ਆਰ ਗਾਣਾ ਮੇਰਾ ਲੀਕ ਕਰਤਾ ਸੀ ਉਹਨਾਂ ਨੇ, ਅਤੇ ਤਾਂ ਕਰਕੇ ਮੇਰਾ ਵੀਡੀਓ ਵਾਲਿਆਂ 'ਤੇ ਵਿਸ਼ਵਾਸ ਨਹੀਂ ਗਾ, ਤਾਂ ਹੀ ਮੈਂ ਐਮ ਪੀ ਥ੍ਰੀ ਛੱਡਦਾ। ਨਾਲੇ ਪਹਿਲਾਂ ਆਪਾਂ ਐਮ ਪੀ ਥ੍ਰੀ ਹੀ ਸੁਣਦੇ ਸੀ, ਜ਼ਰੂਰੀ ਥੋੜ੍ਹਾ ਆਪਾਂ ਵੀਡੀਓ ਹੀ ਕਰਨੀ ਹੈ ਗਾਣਿਆਂ ਦੀ।
ਹਾਂਜੀ ਹਾਂਜੀ
ਜੇ ਗਾਣਾ ਚੱਲਣ ਵਾਲਾ ਹੋਇਆ ਤਾਂ ਐਮ ਪੀ ਥ੍ਰੀ ਵੀ ਚੱਲ ਜੂਗਾ, ਐਡਾ ਨਹੀਂ ਕੋਈ ਹੁੰਦਾ ਵੀ ਜ਼ਰੂਰੀ ਹੋ ਗਿਆ ਵੀ ਵੀਡੀਓ ਕਰਨੀ ਕਰਨੀ ਆ। ਸਾਰੇ ਕਾਫੀ ਕਾਫੀ ਆਰਟਿਸਟ ਨੇ ਜਿਹੜੇ ਵੀਡੀਓ ਕਰ ਰਹੇ ਨੇ ਅਤੇ ਵਧੀਆ ਵੀ ਕਰ ਰਹੇ ਨੇ, ਸ ਬਹੁਤ ਘੈਂਟ ਕਰ ਰਹੇ, ਕੰਮ ਕਰ ਰਹੇ ਨੇ ਬਹੁਤ।
ਹਾਂਜੀ। ਓਕੇ, ਤੇ ਸਰ, ਸਿੰਗਿੰਗ ਤੋਂ ਇਲਾਵਾ ਤੁਹਾਡਾ ਹੋਰ ਕਿਸ ਕਿਸ ਚੀਜ਼ ਵਿੱਚ ਇੰਟਰਸਟ ਹੈ?
ਮੈਂ ਜੀ ਸਾਰੇ ਹੀ ਕੰਮ ਕਰ ਲੈਂਦਾ, ਕੰਮ ਕੁੰਮ ਦਾ ਕੋਈ ਚੱਕਰ ਨਹੀਂ ਗਾ, ਆਪਾਂ ਸ਼ਰਮਾਉਂਦੇ ਨਹੀਂ ਗੇ। ਮੈਂ ਸ਼ੈਫ ਵੀ ਰਿਹਾ ਜੀ ਅਤੇ ਹੋਰ ਆਪਦੀ ਪ੍ਰਾਈਵੇਟ ਜੋਬਸ ਹੋਰ ਵੀ ਕੰਮ ਕਰਦਾ ਮੈਂ, ਅਤੇ ਉਹ ਤੋਂ ਬਾਅਦ ਸ਼ਾਮ ਨੂੰ ਆਪਦਾ ਸਟੂਡੀਓ ਬਹਿੰਦਾ ਜੀ।
ਅੱਛਾ ਜੀ।
ਹੂੰ।
ਤੇ ਸਟੂਡੀਓ ਸਰ ਤੁਸੀਂ ਆਪਣੇ ਘਰ ਹੀ ਬਣਾਇਆ ਹੋਇਆ ਹੈ ਜੀ?
ਹਾਂਜੀ, ਇਹ ਮੇਰਾ ਕਮਰਾ ਹੀ ਹੈ, ਮੇਰਾ ਬੈੱਡਰੂਮ ਹੈ ਜੀ ਇੱਥੇ ਜਿਹੜਾ ਮੈਂ ਸਟੂਡੀਓ ਕਰਿਆ, ਆਪਦਾ ਹੀ ਸਾਰਾ ਪ੍ਰੋਸੈਸ ਲਾਇਆ ਮੈਂ ਇਹ, ਅਤੇ ਕਿਸੇ ਨੂੰ ਨਾਲ ਨਹੀਂ ਰਲਾਇਆ। ਅੱਜ ਕੱਲ੍ਹ ਹੁੰਦਾ ਨਾ ਵੀ ਸਟੂਡੀਓ ਸਟੂਡੀਓ ਦੇ ਵਿੱਚ ਹਰ ਦੋ ਤਿੰਨ ਮੁੰਡੇ ਹੁੰਦੇ ਹੀ ਹੁੰਦੇ ਪੱਕੇ ਕੰਪਲਸਰੀ, ਅਤੇ ਮੇਰੇ 'ਚ ਕੋਈ ਨਹੀਂ ਗਾ, ਮੈਂ ਇਕੱਲਾ ਹੀ ਹਾਂ ਇੱਥੇ, ਅਤੇ ਇਕੱਲਾ ਹੀ ਬਣਾਉਂਦਾ, ਇਕੱਲਾ ਹੀ ਲਿਖਦਾ, ਇਕੱਲਾ ਹੀ ਗਾਉਂਦਾ।
ਹਾਂਜੀ। ਤੇ ਸਰ, ਔਨ ਨਵੇਂ ਸਾਲ ਤੇ ਤੁਹਾਡਾ ਕੀ ਕੁਝ ਸਪੈਸ਼ਲ ਆ ਰਿਹਾ ਹੈ ਜਾਂ ਫਿਰ?
ਉਹ ਤੁਹਾਨੂੰ ਜ਼ਰੂਰ ਦੱਸਾਂਗੇ ਜੀ, ਬਹੁਤ ਘੈਂਟ ਘੈਂਟ ਗਾਣੇ ਆ ਰਹੇ ਨੇ।
ਹਾਂਜੀ।
ਤੇ ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡੀ ਫੈਮਿਲੀ ਦੇ ਵਿੱਚ ਕੌਣ-ਕੌਣ ਆ?
ਫੈਮਿਲੀ ਦੇ ਵਿੱਚ ਤਾਂ ਜੀ ਸਾਰੇ ਹੀ ਨੇ, ਅਤੇ ਮਾਤਾ ਪਿਤਾ, ਬ੍ਰਦਰਸ, ਭਾਬੀ, ਦੋਵੇਂ ਸਾਰੇ ਹੀ ਨੇ ਜੀ।
ਅੱਛਾ ਜੀ।
ਹਾਂਜੀ। ਅਤੇ ਨਵੇਂ ਸਾਲ 'ਤੇ ਗਾਣੇ ਲੈ ਕੇ ਆ ਰਹੇ ਹਾਂ ਤੁਹਾਡੇ ਸਾਹਮਣੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰਿਆਂ ਨਾਲ, ਅਤੇ ਜਿੰਨੇ ਵੀ ਦੇਖ ਰਹੇ ਨੇ ਭੈਣ ਭਰਾ ਮੇਰੇ, ਸੋ ਸਾਰੇ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਸਪੋਰਟ ਕਰਿਓ। ਤੁਹਾਡੇ ਇਲਾਕੇ ਦਾ ਮੈਂ ਮੁੰਡਾ ਆ, ਤੁਸੀਂ ਸਾਰੇ ਜਾਣਦੇ ਹੋ ਮੈਨੂੰ, ਅਤੇ ਘੈਂਟ ਘੈਂਟ ਗਾਣੇ ਆਉਂਦੇ ਰਹਿਣਗੇ, ਸਪੋਰਟ ਕਰਿਓ ਬਸ।
ਹਾਂਜੀ, ਤੇ ਵੀਰ ਜੀ, ਨਵੇਂ ਸਾਲ ਦੇ ਲਈ ਤੁਸੀਂ ਅਮ, ਕੀ ਨਵਾਂ ਕਰ ਰਹੇ ਹੋ ਜਾਂ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ?
ਨਵੇਂ ਸਾਲ 'ਤੇ ਤਾਂ ਜੀ ਸਭ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੁਬਾਰਕਾਂ, ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕਾਂ ਜੀ। ਅਤੇ ਗਾਣਾ ਤੁਹਾਨੂੰ ਮੌਕੇ 'ਤੇ ਹੀ ਤੁਹਾਡੇ ਸਾਹਮਣੇ ਨਾਲ ਸ਼ੇਅਰ ਕਰਾਂਗੇ ਤੁਹਾਡੇ ਉਦੋਂ ਹੀ ਜਦੋਂ ਗਾਣਾ ਰੈਡੀ ਹੋ ਗਿਆ।
ਅੱਛਾ ਜੀ।
ਪਰ ਹਾਂ, ਇੰਨੀ ਮੈਂ ਦੱਸ ਸਕਦਾ ਵੀ ਗਾਣਾ ਵਧੀਆ ਹੋਊਗਾ ਅਤੇ ਤੁਹਾਨੂੰ ਸੁਣਨ 'ਚ ਹੀ ਵਧੀਆ ਸਵਾਦ ਆਊਗਾ।
ਇਜਾਜ਼ਤ ਲੈਣ ਤੋਂ ਪਹਿਲਾਂ ਸਾਨੂੰ ਇੱਕ ਤੁਸੀਂ ਆਪਣੇ ਪਿਆਰੀ ਜਿਹੀ ਆਵਾਜ਼ ਵਿੱਚ ਇੱਕ ਗਾਣਾ ਸੁਣਾ ਦਿਓ ਜੀ।
ਹਾਂਜੀ ਹਾਂਜੀ, ਤੁਹਾਨੂੰ ਜ਼ਰੂਰ ਸੁਣਾਵਾਂਗੇ ਗਾਣਾ ਜੀ। ਅਤੇ ਆਹ ਹੁਣ ਮੈਂ ਗਾਣਾ ਛੱਡ ਕੇ ਹਟਿਆ ਸੀ, ਆਪਣੇ ਗਾਣੇ ਦਾ ਨਾਮ ਹੈ ਜੀ ਪਿਆਰ, ਅਤੇ ਤੁਹਾਨੂੰ ਥੋੜ੍ਹਾ ਜਿਹਾ ਸੁਣਾ ਦਿੰਦਾ ਮੈਂ।
ਹਾਂਜੀ।
ਹੂੰ ਦਿਲ ਬੇਈਮਾਨ ਮੇਰਾ ਕਿੱਦਾਂ ਦਾ ਪਿਆਰ ਨੀ, ਪਹਿਲੀ ਮੁਲਾਕਾਤ ਵਿੱਚ ਕਰਦਾ ਇਜ਼ਹਾਰ ਨੀ, ਦਿਲ ਦੀ ਤਮੰਨਾ ਤੇਰੇ ਨਾਲ ਹੋਣੀ ਪੂਰੀ ਨੀ, ਕਰ ਲੈ ਪਿਆਰ ਮੈਨੂੰ ਕਾਹਦੀ ਆ ਅਧੂਰੀ ਨੀ। ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਤੈਨੂੰ ਹੀ ਮੈਂ ਚਾਹੁੰਦਾ, ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਤੈਨੂੰ ਹੀ ਮੈਂ ਚਾਹੁੰਦਾ, ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਮੈਂ ਚਾਹੁੰਦਾ ਤੈਨੂੰ, ਤੈਨੂੰ ਹੀ ਮੈਂ ਚਾਹੁੰਦਾ। Thank you ਜੀ।
Welcome ਜੀ। ਵੀਰ ਜੀ, ਅਸੀਂ ਜਾਣਨਾ ਚਾਹਾਂਗੇ ਤੁਸੀਂ ਅੱਜ ਤੱਕ ਲਾਈਵ ਕਿਉਂ ਨਹੀਂ ਹੋਏ? ਸਿਰਫ ਸਾਡੇ ਚੈਨਲ ਨੂੰ ਹੀ ਅੱਜ ਫਸਟ ਟਾਈਮ ਅਸੀਂ ਬੜੇ ਲੱਕੀ ਹਾਂ ਕਿ ਸਾਨੂੰ ਤੁਸੀਂ ਲਾਈਵ ਹੋਣ ਦਾ ਮੌਕਾ ਦਿੱਤਾ ਹੈ, ਤੇ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸੋਗੇ ਕਿ ਤੁਸੀਂ ਅੱਜ ਤੱਕ ਲਾਈਵ ਕਿਉਂ ਨਹੀਂ ਹੋਏ?
ਹਾਂਜੀ ਹਾਂਜੀ। ਇਹ ਕੋਈ ਜ਼ਿਆਦਾ ਨਹੀਂ ਇਹ ਹੈਗੀ ਗੱਲ ਵੀ ਜਿਵੇਂ ਆਪਾਂ ਕਹਿ ਦਈਏ ਵੀ ਜ਼ਰੂਰੀ ਹੋ ਗਏ ਇੰਟਰਵਿਊਜ਼ ਕਰਨੇ, ਮੈਂ ਇਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ। ਦੇਖੋ ਜੀ, ਹੈ ਨਾ, ਜੇ ਬੰਦੇ ਨੇ ਚੱਲਣਾ ਹੋਇਆ ਤਾਂ ਬੰਦਾ ਬਿਨਾਂ ਇੰਟਰਵਿਊਜ਼ ਵੀ ਚੱਲ ਜਾਂਦੇ ਨੇ, ਕਈ ਚੱਲਦੇ ਨੇ ਆਪਦੀ ਮਿਹਨਤ 'ਤੇ ਚੱਲਦੇ ਨੇ ਸਾਰੇ, ਹੈ ਨਾ। ਸੋ ਇੱਦਾਂ ਨਹੀਂ ਵੀ ਜ਼ਰੂਰੀ ਇੰਟਰਵਿਊਜ਼ ਹੀ ਹੋ ਗਈਆਂ ਨੇ। ਪਰ ਬਾਕੀ ਜਿਵੇਂ ਹੁਣ ਅੱਜ ਤੁਸੀਂ ਵਧੀਆ ਮੇਰੇ ਨਾਲ ਕੀਤੀ ਡੀਲ, ਵਧੀਆ ਇੰਟਰਵਿਊਜ਼ ਕਰਿਆ, ਤੁਹਾਡਾ ਦਿਲੋਂ ਬਹੁਤ ਬਹੁਤ thanks ਕਰਦਾ। ਮੈਨੂੰ ਨਹੀਂ ਸੀ ਪਤਾ ਵੀ ਇੰਨੇ ਵਧੀਆ ਬੰਦੇ ਇੰਟਰਵਿਊਜ਼ ਲੈਣ ਆਏ ਨੇ, ਅਤੇ ਦਿਲੋਂ ਸਤਿਕਾਰ, ਰਿਸਪੈਕਟ ਤੁਹਾਨੂੰ ਸਾਰਿਆਂ ਨੂੰ।
Thank you ਵੀਰ ਜੀ, ਸਾਨੂੰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਕੱਲ੍ਹ ਇੱਕ ਸੁਪਰ ਹਿੱਟ ਸਿੰਗਰ ਬਣੋਗੇ ਤਾਂ ਸਾਨੂੰ ਫਿਰ ਯਾਦ ਕਰੋਗੇ ਤੇ ਫਿਰ ਸਾਨੂੰ ਇੰਟਰਵਿਊ ਲਈ ਬੁਲਾਓਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਦੇਖੋ, ਸਟਾਰ ਵਾਲੀ ਗੱਲ ਨਹੀਂ ਆਪਾਂ ਗੱਲ ਕਰ ਸਕਦੇ ਵੀ ਆਪਾਂ ਸਟਾਰ ਬਣ ਜਾਈਏ ਜੀ, ਐਂ ਕਰ ਜਾਈਏ। ਆਪਾਂ ਜਿੰਨੇ ਵੀ ਹੈਗੇ ਆ ਬਸ ਚਲੋ ਸਟਾਰ ਹੋਣਾ ਨਾ, ਜਦੋਂ ਮਾਂ ਪਿਓ ਕਹਦੇ ਯਾਰ ਅੱਜ ਤੂੰ ਖੁਸ਼ ਹੈ, ਮਾਂ ਪਿਓ ਜਦੋਂ ਖੁਸ਼ ਹੈ ਨਾ, ਆਪਾਂ ਉਦੋਂ ਸਟਾਰ ਹਾਂ। ਜਦੋਂ ਮਾਂ ਪਿਓ ਖੁਸ਼ ਹੋ ਕੇ ਗੱਲ ਵਾਲੇ ਨਾ ਵੀ ਹਾਂ ਵੀ ਤੂੰ ਅੱਜ ਸਟਾਰ ਆ, ਬਸ ਠੀਕ ਆ, ਗੱਲ ਮੁੱਕੀ ਉੱਥੇ। ਮਾਂ ਆਪਣੀ ਦੁਨੀਆ ਕੌਣ, ਆਪਣਾ ਮਾਂ ਪਿਓ, ਬਸ ਉਹ ਖੁਸ਼ ਹੋਣਾ ਚਾਹੀਦਾ। ਬਾਕੀ ਖੁਸ਼ ਹੋਵੇ ਕੋਈ ਨਾ ਹੋਵੇ, ਉਹਦਾ ਕੋਈ ਆਪਾਂ ਨੂੰ ਐਡਾ ਨਹੀਂ ਗਾ। ਜੇ ਆਪਾਂ ਇਕੱਲੇ ਇਕੱਲੇ ਨੂੰ ਖੁਸ਼ ਕਰਨ ਲੱਗ ਗਏ ਨਾ, ਤਾਂ ਆਪਾਂ ਦੁਖੀ ਰਵਾਂਗੇ।
ਕਿਉਂਕਿ ਦੁ- ਲੋਕਾਂ 'ਚ ਦੁੱਖ ਹੀ ਬਹੁਤ ਹੈ।
ਹਾਂਜੀ ਸਰ।
ਜੇ ਆਪਾਂ ਉਹਨਾਂ ਦਾ ਦੁੱਖ ਸੁਣਨ ਲੱਗ ਗਏ ਤਾਂ ਆਪਾਂ ਸੌਣਾ ਨਹੀਂ ਰਾਤਾਂ ਰਾਤਾਂ ਨੂੰ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ।
ਇਹ ਤਾਂ ਹੈ ਸਰ। ਹਾਂਜੀ।
ਹੂੰ।
ਸਾਨੂੰ ਅੱਜ ਬਹੁਤ ਖੁਸ਼ੀ ਹੋਈ ਅਮਨ ਕੋਟਕਪੂਰਾ ਜੀ ਨਾਲ ਗੱਲਬਾਤ ਕਰਕੇ, ਇਹਨਾਂ ਦੀ ਬਹੁਤ ਸੁਰੀਲੀ ਆਵਾਜ਼ ਵਿੱਚ ਗਾਣਾ ਸੁਣ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ ਹਾਂਜੀ।
ਅਸੀਂ ਤੁਹਾਡੇ ਵਰਗੇ ਸਿੰਗਰਾਂ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਾਂ।
ਹੂੰ।
ਅਸੀਂ ਉਮੀਦ ਕਰਾਂਗੇ ਕਿ ਤੁਸੀਂ ਮਿਲਦੇ ਰਹੋਗੇ, ਸਾਡੇ ਨਾਲ ਗੱਲਬਾਤ ਕਰਦੇ ਰਹੋਗੇ, ਸਾਡੇ ਦਰਸ਼ਕਾਂ ਨੂੰ ਲਾਈਵ ਹੁੰਦੇ ਰਹੋਗੇ।
ਹਾਂਜੀ। ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ। ਹੂੰ।
ਤੇ ਇਹ ਸਨ ਜੀ ਅਮਨ ਕੋਟਕਪੂਰਾ ਜੀ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨਾਲ ਸਾਡੀ ਗੱਲਬਾਤ ਹੋਈ। ਇਹਨਾਂ ਨੇ ਬਹੁਤ ਹੀ ਸੁਰੀਲੀ ਆਵਾਜ਼ ਵਿੱਚ ਸਾਨੂੰ ਗਾਣੇ ਸੁਣਾ ਕੇ ਸਾਡਾ ਤੇ ਤੁਹਾਡਾ ਮਨੋਰੰਜਨ ਕੀਤਾ।
ਤੇ ਇਹ ਸਨ।
ਜੀ ਅਮਨ ਕੋਟਕਪੂਰਾ ਜੀ, ਅਸੀਂ ਅੱਜ ਇਹਨਾਂ ਨਾਲ ਤੁਹਾਨੂੰ ਗੱਲਬਾਤ ਕਰਵਾਈ, ਤੁਹਾਨੂੰ ਇਹਨਾਂ ਨਾਲ ਮਿਲਾਇਆ। ਇਹ ਅੱਜ ਤੱਕ ਕਦੇ ਵੀ ਲਾਈਵ ਨਹੀਂ ਹੋਏ, ਜਸਟ ਫਸਟ ਟਾਈਮ ਆਪਣੇ ਸਾਹਮਣੇ ਆਏ ਹਨ। ਇਹਨਾਂ ਦੇ ਬਹੁਤ ਹੀ ਸੁਰੀਲੀ ਆਵਾਜ਼ ਵਿੱਚ ਬੜੇ ਹੀ ਪਿਆਰੇ ਪਿਆਰੇ ਆਪਾਂ ਨੂੰ Song ਸੁਣਾਏ, ਤੁਹਾਡਾ ਤੇ ਸਾਡਾ ਮਨੋਰੰਜਨ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਇਹਨਾਂ ਦੇ ਆਉਣ ਵਾਲੇ ਗਾਣੇ ਵੀ ਸੁਣੋਗੇ। ਇੱਦਾਂ ਦੀਆਂ ਸ਼ਖਸੀਅਤਾਂ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ, ਅਜਿਹੇ ਪਿਆਰੇ ਪਿਆਰੇ ਸਿੰਗਰਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ ਜੀ। ਦੇਖਦੇ ਰਹੋ G S D Punjab media. Video ਨੂੰ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਜੀ। ਇੱਦਾਂ ਦੀਆਂ ਲੁਕੀਆਂ ਛੁਪੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ ਜੀ। ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰੋਗੇ ਜੀ। ਵੀਡੀਓ ਨੂੰ ਦੇਖਦੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਔਰ ਸਬਸਕ੍ਰਾਈਬ ਕਰਦੇ ਰਹੋ। ਦੇਖਦੇ ਰਹੋ G S D Punjab media. ਸਤਿ ਸ਼੍ਰੀ ਅਕਾਲ ਜੀ।